ਹਰ ਪਾਵੈ ਸੋਏ। ਇਸ ਤਰੀਕੇ ਨਾਲ ਜੀਵਨ ਦੀ ਮੁਕਤੀ ਮਿਲਣੀ ਹੈ। ਹਰ ਗੁਣ ਗਾਵੈ ਮਤ ਊਤਮ ਹੋਏ, ਸਹਜੇ ਸਹਿਜ ਸਮਾਵੈ ਸੋਏ। ਜਿਵੇਂ ਜਿਵੇਂ ਅਸੀਂ ਹਰੀ ਦੇ ਗੁਣ ਗਾਉਂਦੇ ਜਾਵਾਂਗੇ, ਹੁਣ ਇੱਥੇ ਬਹਿ ਕੇ ਅਸੀਂ ਹਰੀ ਦੇ ਗੁਣ ਗਾ ਰਹੇ ਹਾਂ, ਰੋਜ਼ ਰੋਜ਼ ਆਉਂਦੇ ਹਾਂ, ਬਹਿੰਦੇ ਹਾਂ, ਇਹਦਾ ਕੀ ਫਾਇਦਾ ਹੈ? ਸੰਗਤ ਕਰਨੇ ਹਾਂ ਜਿਹੜੀ ਅਸੀਂ, ਇਹਦਾ ਕੀ ਫਾਇਦਾ ਹੈ, ਕੀ ਲਾਭ ਹੈ? ਬਹੁਤ ਵੱਡਾ ਲਾਭ ਹੈ ਇਹਦਾ। ਅਸੀਂ ਕੁਛ ਨਾ ਕਰੀਏ ਸੰਗਤ ਜੀ, ਰੋਜ਼ ਗੁਰੂ ਘਰ ਆਈਏ, ਬੈਠੀਏ, ਕਥਾ ਕੀਰਤਨ ਸੁਣੀਏ, ਰੱਬ ਰੱਬ ਕਰੀਏ, ਆਪਣੇ ਅੰਦਰੋਂ ਥੋੜ੍ਹੇ ਥੋੜ੍ਹੇ ਵਿਕਾਰਾਂ ਨੂੰ ਬਾਹਰ ਕੱਢਦੇ ਰਹੀਏ, ਗੁਰੂ ਦੀ ਮੱਤ ਨੂੰ ਧਾਰਨ ਕਰਦੇ ਰਹੀਏ, ਇਹਦਾ ਇਹ ਫਾਇਦਾ ਹੈ। ਮਹਾਰਾਜ ਕਹਿੰਦੇ ਹਨ ਕਿ ਭਾਈ ਹਰ ਗੁਣ ਗਾਵੈ ਮਤ ਉੱਤਮ ਹੋਏ। ਜਿਵੇਂ ਜਿਵੇਂ ਹਰੀ ਦੇ ਗੁਣ ਗਾਉਂਦਾ ਰਹੇਗਾ ਨਾ, ਮਤ ਉੱਤਮ ਹੋ ਜਾਏਗੀ। ਉੱਤਮ ਮਤਲਬ ਉੱਚੀ। ਆਪਾਂ ਅਰਦਾਸ ਵਿੱਚ ਕਹਿੰਦੇ ਨਾ, ਸਿੱਖਾਂ ਦਾ ਮਨ ਨੀਵਾਂ ਮਤ ਉੱਚੀ। ਮਹਾਰਾਜ ਕਹਿੰਦੇ ਸਿੱਖ ਦਾ ਮਨ ਤੇ ਨੀਵਾਂ ਹੋਣਾ ਚਾਹੀਦਾ ਹੈ ਤੇ ਮਤ ਉੱਚੀ ਹੋਣੀ ਚਾਹੀਦੀ ਹੈ। ਮਤ ਉੱਚੀ ਦਾ ਮਤਲਬ ਇਹ ਹੈ ਕਿ ਗਿਆਨ ਹੋਣਾ ਚਾਹੀਦਾ ਹਰ ਇੱਕ ਚੀਜ਼ ਦਾ, ਹਰ ਇੱਕ ਚੀਜ਼ ਦਾ ਸਿੱਖ ਨੂੰ ਗਿਆਨ ਹੋਣਾ ਚਾਹੀਦਾ ਹੈ। ਅੱਜ ਕਿੱਡੇ ਦੁੱਖ ਦੀ ਗੱਲ ਹੈ ਕਿ ਸਾਨੂੰ ਬੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨਾ ਪੁੱਛਣੀਆਂ ਪੈਂਦੀਆਂ ਨੇ, ਛੋਟੀ-ਛੋਟੀ ਚੀਜ਼ਾਂ ਵੀ ਘਰ 'ਚ ਪਾਠ ਕਰਾਉਣਾ ਹੈ, ਅਸੀਂ ਸਮੇਂ 'ਤੇ ਹੀ ਅੜੇ ਪਏ ਹਾਂ ਅਜੇ। ਅਸੀਂ ਸਿੱਖ ਹੋ ਕੇ ਵੀ ਏਡੀ ਉੱਚੀ ਮਹਾਰਾਜ ਦੀ ਵਿਚਾਰ ਸੁਣ ਕੇ ਵੀ ਅਸੀਂ ਅਜੇ ਸਮੇਂ ਦਾ ਹੀ ਨਹੀਂ ਸਾਨੂੰ ਪਤਾ ਲੱਗ ਰਿਹਾ। ਬਹੁਤ ਸੰਗਤਾਂ ਦਾ ਇਹ ਸਵਾਲ ਵੀ ਕਿਹੜਾ ਸਮਾਂ ਠੀਕ ਰਹਿੰਦਾ, ਮ੍ਰਿਤਕ ਦੇ ਜੇ ਕਰਾਉਣਾ ਹੋਏ ਤੇ ਫਿਰ ਦੁਪਹਿਰਾਂ ਬਾਅਦ ਕਰਾਈਏ, ਜੇ ਖੁਸ਼ੀ ਦਾ ਕਰਾਉਣਾ ਤੇ 12 ਤੋਂ ਪਹਿਲਾਂ ਕਰਾ ਲਈਏ। ਇਹ ਸਵਾਲ ਹੁੰਦੇ ਸਾਡੇ ਸੰਗਤ ਜੀ, ਇਹ ਕੋਈ ਗੱਲ ਨਹੀਂ ਹੈ। ਜਦੋਂ ਦਿਲ ਕਰਦਾ, ਜਦੋਂ ਟਾਈਮ ਠੀਕ ਲੱਗੇ, ਮਹਾਰਾਜ ਨੇ ਕੋਈ ਬੰਦਸ਼ ਹੀ ਨਹੀਂ ਪਾਈ। ਚਾਹੇ ਅੰਮ੍ਰਿਤ ਵੇਲੇ ਕਰਾ ਲਓ, ਮੈਂ ਤੇ ਕਹਿੰਦਾ ਅੰਮ੍ਰਿਤ ਵੇਲੇ ਕਰਾਓ, ਕਿੱਡਾ ਵਧੀਆ। ਅੰਮ੍ਰਿਤ ਵੇਲੇ ਕਰਾਓ ਪਾਠ, 4 ਜੀ, 10 ਜੀ, 50 ਜੀ, ਜਿੰਨੇ ਆਉਣ ਲਿਆਓ, ਸੱਦੋ, ਬੁਲਾਓ ਤੇ ਘਰ ਦੇ ਵਿੱਚ ਅੰਮ੍ਰਿਤ ਵੇਲੇ ਪਾਠ ਕਰਾ ਲਓ। 10 ਵਜੇ ਕਰਾ ਲਓ, 12 ਵਜੇ, 2 ਵਜੇ ਸ਼ਾਮ ਨੂੰ, ਰਾਤਰੀ ਦੇ ਕਰਾ ਲਓ। ਮਹਾਰਾਜ ਨੇ ਕਦੇ ਕੁਛ ਕਿਹਾ ਹੀ ਨਹੀਂ ਵੀ ਸਮੇਂ ਦੇ ਬਾਰੇ, ਸਮੇਂ ਦੇ ਚੱਕਰ 'ਚ ਪਾਏ ਨਹੀਂ। ਫਿਰ ਦਿਸ਼ਾ ਵੀ ਕਿਹੜੇ ਪਾਸੇ ਕਰੀਏ ਮੂੰਹ, ਕਿੱਧਰ ਨਾ ਕਰੀਏ, ਕਿੱਧਰ ਪ੍ਰਕਾਸ਼ ਕਰੀਏ, ਇਹ ਵੀ ਨਹੀਂ ਮਹਾਰਾਜ ਨੇ ਕੁਝ ਕਿਹਾ। ਮਹਾਰਾਜ ਕਹਿੰਦੇ ਈਬੈ ਬੀਠੁਲ ਉਬੈ ਬੀਠੁਲ, ਇੱਥੇ ਵੀ ਪਰਮਾਤਮਾ ਹੈ, ਉੱਥੇ ਵੀ ਪਰਮਾਤਮਾ ਹੈ। ਜਿਹੜੇ ਪਾਸੇ ਤੂੰ ਮੂੰਹ ਕਰ ਲਏ ਉਸ ਪਾਸੇ ਪਰਮਾਤਮਾ ਹੈ। ਇੱਕ ਸਿੱਖ ਨੇ ਪੁੱਛਿਆ ਸੀ ਨਾ ਦਸਮ ਪਿਤਾ ਨੂੰ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ, ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਅਸੀਂ ਇੱਥੇ ਆ ਕੇ ਤੁਹਾਡੇ ਅੱਗੇ ਅਰਦਾਸ ਕਰਨੇ ਆ ਹੱਥ ਜੋੜ ਕੇ, ਕਈ ਵਾਰੀ ਖੇਤਾਂ 'ਚ ਕੰਮ ਕਰਦੇ ਹੋਈਦਾ, ਕਈ ਵਾਰੀ ਕਿਤੇ ਹੋਰ ਹੋਈਦਾ, ਉਦੋਂ ਵੀ ਮਨ ਕਰੇ ਜੇ ਅਰਦਾਸ ਕਰਨ ਦਾ ਤੁਹਾਡੇ ਚਰਨਾਂ 'ਤੇ, ਮਹਾਰਾਜ ਕਿਹੜੇ ਪਾਸੇ ਮੂੰਹ ਕਰੀਏ? ਹਿੰਦੂਆਂ ਦੀ ਆਪਣੀ ਦਿਸ਼ਾ ਹੈ, ਮੁਸਲਮਾਨਾਂ ਦੀ ਆਪਣੀ ਦਿਸ਼ਾ, ਉਹ ਆਪੋ ਆਪਣੀ ਦਿਸ਼ਾ ਵੱਲ ਮੂੰਹ ਕਰਕੇ ਅਰਦਾਸ ਕਰਦੇ ਨੇ, ਫਰਿਆਦ ਕਰਦੇ ਨੇ, ਮਹਾਰਾਜ ਤੁਹਾਡੇ ਸਿੱਖ ਹਾਂ ਅਸੀਂ, ਤੁਸੀਂ ਤੁਹਾਨੂੰ ਕਿਹੜੇ ਪਾਸੇ ਮੂੰਹ ਕਰਕੇ ਅਰਦਾਸ ਕਰੀਏ? ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕਿਹਾ, ਭਾਈ ਜਿਹੜੀ ਦਿਸ਼ਾ ਵੱਲ ਤੁਹਾਡਾ ਮਨ ਮੰਨੇ ਨਾ, ਉਸੇ ਦਿਸ਼ਾ ਵੱਲ ਮੂੰਹ ਕਰਕੇ ਅਰਦਾਸ ਕਰਿਓ, ਉੱਥੇ ਹੀ ਤੁਹਾਨੂੰ ਅਸੀਂ ਹਾਜ਼ਰ ਨਾਜ਼ਰ ਪ੍ਰਤੱਖ ਦਰਸ਼ਨ ਦੇ ਦਿਆਂਗੇ।
ਉਸੇ ਦਿਸ਼ਾ ਵੱਲ ਹੀ ਅਸੀਂ ਹੋਵਾਂਗੇ ਜਿੱਧਰ ਤੁਹਾਡਾ ਦਿਲ ਕਰੇ। ਇਸ ਕਰਕੇ ਅਸੀਂ ਜਿੱਧਰ ਮਨ ਕਰੇ ਉੱਧਰ ਅਰਦਾਸ ਕਰ ਸਕਦੇ ਹਾਂ। ਦੇਖ ਕੇ ਮਹਾਰਾਜ ਦੀ ਹਜ਼ੂਰੀ ਦੀ ਨਹੀਂ ਮੈਂ ਇੱਥੇ ਗੱਲ ਕਰ ਰਿਹਾ, ਬਾਹਰ ਦੀ ਗੱਲ ਕਰ ਰਿਹਾ। ਮਹਾਰਾਜ ਜੀ ਦੀ ਹਜ਼ੂਰੀ 'ਚ ਤੇ ਅਸੀਂ ਸਤਿਗੁਰੂ ਜੀ ਨੂੰ ਹੀ ਸਨਮੁਖ ਰੱਖਣਾ, ਕਿਉਂਕਿ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜਿਸ ਵਕਤ। ਪਰ ਜਿਸ ਵੇਲੇ ਅਸੀਂ ਬਾਹਰ ਹਾਂ, ਦੁਨੀਆ 'ਚ ਵਿਚਰ ਰਹੇ ਹਾਂ, ਘਰ 'ਚ ਹਾਂ, ਇੱਧਰ ਉੱਧਰ, ਤਾਂ ਉਸ ਵੇਲੇ ਅਸੀਂ ਜਿੱਧਰ ਮਰਜ਼ੀ ਪ੍ਰਕਾਸ਼ ਮਹਾਰਾਜ ਦਾ, ਜਿੱਧਰ ਸਹੂਲਤ ਹੋਵੇ, ਜਿਹੜਾ ਸਮਾਂ ਹੋਵੇ, ਮਹਾਰਾਜ ਤੇ ਕੋਈ ਬੰਦਸ਼ ਨਹੀਂ ਲਾਈ। ਹਾਂ, ਕੁਝ ਕੁ ਮਰਿਆਦਾ ਸਤਿਗੁਰੂ ਮਹਾਰਾਜ ਜੀ ਨੇ ਦਿੱਤੀਆਂ ਨੇ ਕਿ ਭਾਈ ਮਹਾਰਾਜ ਜੀ ਦੀ ਤਾਬਿਆ ਬੈਠਣਾ ਹੈ ਤੇ ਸਤਿਕਾਰ ਨਾਲ ਬੈਠਣਾ ਹੈ, ਮਹਾਰਾਜ ਤਾਬਿਆ ਬੈਠਣਾ ਹੈ, ਹੱਥ ਧੋ ਕੇ ਬੈਠਣਾ ਹੈ, ਸੁੱਚੇ ਹੋ ਕੇ ਬੈਠਣਾ ਹੈ, ਇਸ਼ਨਾਨ ਕਰੇ ਬਿਨਾਂ ਨਹੀਂ ਬੈਠਣਾ। ਇਹ ਤਾਬਿਆ ਦੀ ਮਰਿਆਦਾ ਹੈ। ਤੁਸੀਂ ਹੋਰ ਕਈ ਸੰਪਰਦਾਵਾਂ ਨੇ, ਸੰਤਾਂ ਮਹਾਂਪੁਰਖਾਂ ਦਾ ਮੈਂ ਥੋੜ੍ਹਾ ਸੰਗ ਕੀਤਾ, ਉਹਨਾਂ ਦੀ ਏਡੀ ਉੱਚੀ ਮਰਿਆਦਾ ਹੈ, ਉਹ ਸਖਤ ਮਰਿਆਦਾ ਹੈ, ਸਖਤੀ ਨਾਲ ਲਾਗੂ ਕਰਦੇ ਨੇ ਇਸ ਚੀਜ਼ ਨੂੰ। ਅਸੀਂ ਤੇ ਚਲੋ ਕਹਿ ਦਿੰਦੇ ਵੀ ਚਲੋ ਕੋਈ ਨਹੀਂ, ਮਾੜਾ ਮੋਟਾ ਇਸ਼ਨਾਨ ਕੀਤਾ ਜਾਂ ਨਹੀਂ ਕੀਤਾ, ਉੱਥੇ ਬੜੀ ਸਖਤ ਸਜ਼ਾ ਦਿੱਤੀ ਜਾਂਦੀ ਹੈ ਵੀ ਜਿਹੜੇ ਉੱਥੇ ਉਹਨਾਂ ਦੇ ਬੱਚੇ ਜਿਹੜੇ ਹੋਰ ਕੋਈ ਸਿੱਖਿਆ ਲੈਂਦੇ ਜਾਂ ਕਿਸ ਤਰ੍ਹਾਂ ਸਖਤ ਸਜ਼ਾ ਦਿੰਦੇ ਨੇ ਜਿਹੜੀ ਕੋਈ ਇਸ ਤਰ੍ਹਾਂ ਦੀ ਕੁਤਾਹੀ ਕਰਦਾ ਹੈ। ਭਾਈ ਅੰਮ੍ਰਿਤ ਛਕਿਆ ਜਿਹਨੇ, ਤਾਬਿਆ ਤੇ ਬੈਠੇ ਤੇ ਉਹਨੇ ਇਸ਼ਨਾਨ ਕੀਤਾ ਹੋਵੇ। ਕਈ ਸੰਪਰਦਾਵਾਂ ਦੇ ਵਿੱਚ ਤੇ ਕੇਸੀ ਇਸ਼ਨਾਨ ਦੀ ਮਰਿਆਦਾ ਵੀ ਕੇਸੀ ਇਸ਼ਨਾਨ ਕਰਕੇ ਪਾਠ ਕਰਨਾ ਹੈ, ਇਸ਼ਨਾਨ ਕਰਕੇ ਸੁੱਚੇ ਹੋ ਕੇ, ਕਿਉਂਕਿ ਜੇ ਸਾਡਾ ਤਨ ਹੀ ਨਹੀਂ ਸੁੱਚਾ ਕਰਕੇ ਪਾਠ ਅਸੀਂ ਕਰ ਸਕੇ ਤੇ ਮਨ ਦੀ ਸੁੱਚਮਤਾ ਦੇ ਤੱਕ ਕਿੱਥੇ ਕਿਵੇਂ ਪਹੁੰਚਾਂਗੇ। ਸਰੀਰ ਸੁੱਚਾ ਹੋਵੇ ਪਹਿਲਾਂ, ਫਿਰ ਮਨ ਸੁੱਚਾ ਹੋਵੇਗਾ। ਸਰੀਰ ਸੁਚੇਤ ਹੋਵੇ ਫਿਰ ਹੀ ਮਨ ਨੂੰ ਜੋੜ ਪਾਵਾਂਗੇ ਨਾ। ਤਾਂ ਕਰਕੇ ਤੇ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਭਾਈ ਜੇ ਤੂੰ ਭੁੱਖਾ ਵੀ ਹੈ ਨਾ ਤਾਂ ਦੋ ਪ੍ਰਸ਼ਾਦੇ ਛਕ ਕੇ ਪਾਠ ਕਰ ਲਈਂ, ਇਹ ਨਾ ਹੋਵੇ ਵੀ ਤੇਰਾ ਧਿਆਨ ਭੁੱਖ ਵੱਲ ਰਹੇ। ਭੁੱਖੇ ਭਗਤ ਨਾ ਕੀਜੈ, ਭਾਈ ਭੁੱਖੇ ਹੋ ਕੇ ਵੀ ਭਗਤੀ ਨਹੀਂ ਕਰਨੀ, ਪ੍ਰਸ਼ਾਦਾ ਪਾਣੀ ਛਕ ਕੇ। ਗੁਰੂ ਦੇ ਦਰ ਤੇ ਮਰਿਆਦਾ ਸੀ ਨਾ, ਸੰਗਤਾਂ ਗੁਰੂ ਸਾਹਿਬ ਵੇਲੇ ਕਹਿੰਦੀਆਂ ਹੁੰਦੀਆਂ ਸਨ, ਪਹਿਲਾਂ ਪੰਗਤ ਪਾਛੈ ਸੰਗਤ। ਇਹ ਗੁਰੂ ਸਾਹਿਬ ਦੇ ਵੇਲੇ ਹੁਕਮ ਸਨ ਵੀ ਜਿਹੜਾ ਵੀ ਆਵੇ ਉਹ ਪਹਿਲਾਂ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕੇ ਤੇ ਫਿਰ ਸਾਡੇ ਦਰਬਾਰ 'ਚ ਆ ਕੇ ਸਾਨੂੰ ਮੱਥਾ ਟੇਕੇ। ਇਹ ਨਿਯਮ ਸੀ ਸਿੱਖਾਂ ਦੇ ਵੇਲੇ, ਗੁਰੂਆਂ ਦੇ ਵੇਲੇ। ਤਾਂ ਉਸ ਵੇਲੇ ਕਈ ਆਉਂਦੇ ਵੀ ਸਨ, ਉਹ ਕਹਿੰਦੇ ਸਨ ਜੀ ਅਸੀਂ ਨਹੀਂ, ਅਸੀਂ ਪ੍ਰਸ਼ਾਦਾ ਨਹੀਂ ਛਕਣਾ, ਅਸੀਂ ਆਪਣਾ ਪਰਸਨਲ ਬਣਾ ਕੇ ਪ੍ਰਸ਼ਾਦਾ ਛਕਦੇ ਹਾਂ। ਮਹਾਰਾਜ ਨੂੰ ਆ ਕੇ ਸਿੱਖਾਂ ਕਿਹਾ ਵੀ ਮਹਾਰਾਜ ਇੱਕ ਪੰਡਤ ਜੀ ਆਏ ਨੇ, ਬ੍ਰਾਹਮਣ ਆਏ ਨੇ, ਉਹ ਕਹਿੰਦੇ ਵੀ ਅਸੀਂ ਆਪਣਾ ਹੀ ਪ੍ਰਸ਼ਾਦਾ ਛਕਦੇ ਹਾਂ ਤੇ ਅਸੀਂ ਦਰਸ਼ਨ ਕਰਨਾ ਚਾਹੁੰਦੇ ਹਾਂ ਤੁਹਾਡੇ। ਤੇ ਗੁਰੂ ਮਹਾਰਾਜ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਬੈਠੇ ਤੇ ਉਹ ਪੰਡਤ ਜੀ ਦਾ ਸੁਨੇਹਾ ਆ ਗਿਆ ਸਿੱਖਾਂ ਪਾਸ, ਸਿੱਖਾਂ ਨੇ ਲਿਆ ਕੇ ਮਹਾਰਾਜ ਨੂੰ ਕਿਹਾ। ਮਹਾਰਾਜ ਜੀ ਕਹਿੰਦੇ ਵੀ ਨਹੀਂ, ਮਰਿਆਦਾ ਸਭ ਲਈ ਇੱਕੋ ਹੀ ਹੈ, ਚਾਹੇ ਕੋਈ ਪੰਡਤ ਹੈ, ਚਾਹੇ ਕੋਈ ਵੀ ਧਰਮ ਦਾ, ਕੋਈ ਜਾਤ ਦਾ, ਕੋਈ ਵੀ ਹੈ, ਮਰਿਆਦਾ ਸਭ ਲਈ ਇੱਕ ਹੈ। ਵੀ ਜੇ ਅਸੀਂ ਹੁਕਮ ਕੀਤਾ ਵੀ ਪ੍ਰਸ਼ਾਦਾ ਲੰਗਰ ਛਕ ਕੇ ਹੀ ਕੋਈ ਆਏ, ਬੇਸ਼ੱਕ ਇੱਕ ਬੁਰਕੀ ਅੱਧੀ ਪ੍ਰਸ਼ਾਦਾ, ਇੱਕ ਪ੍ਰਸ਼ਾਦਾ ਛਕੇ, ਛਕ ਕੇ ਫਿਰ ਆਏ ਸਾਡੇ ਪਾਸ, ਫਿਰ ਅਸੀਂ ਦਰਸ਼ਨ ਦਿਆਂਗੇ। ਕਹਿੰਦੇ ਜੀ ਉਹ ਤਾਂ ਜਿੱਦ ਤੇ ਅੜਿਆ, ਕਹਿੰਦੇ ਵੀ ਦਰਸ਼ਨ ਵੀ ਕਰਨੇ ਤੇ ਪ੍ਰਸ਼ਾਦਾ ਵੀ ਛਕ। ਮਹਾਰਾਜ ਕਹਿੰਦੇ ਨਾ, ਉਹਨੂੰ ਕਹੋ ਚਲਾ ਜਾ ਭਾਈ, ਜੇ ਦਰਸ਼ਨ ਕਰਨੇ ਨੇ ਤੇ ਛਕਣਾ ਪਏਗਾ। ਹੁਣ ਉੱਥੇ ਸੋਚਣ ਲੱਗ ਗਿਆ, ਸੁਣਿਓ ਸਾਧ ਸੰਗਤ ਜੀ, ਮੈਂ 2 ਮਿੰਟ 'ਚ ਸਮਾਪਤੀ ਕਰਾਂਗਾ ਇਸ ਬੇਨਤੀ ਦੀ। ਉਹ ਨਾ ਸੋਚਣ ਲੱਗ ਗਿਆ ਵੀ ਮਨਾ ਕੀ ਕਰਾਂ, ਵੀ ਜੇ ਇੱਥੇ ਬਹਿ ਕੇ ਪ੍ਰਸ਼ਾਦਾ ਛਕਦਾ ਫਿਰ ਮੇਰਾ ਧਰਮ ਟੁੱਟਦਾ, ਵੀ ਮੈਂ ਤਾਂ ਸ਼ੁਰੂ ਤੋਂ ਆਪ ਸੁਚਮਤਾ ਨਾਲ ਪ੍ਰਸ਼ਾਦਾ ਬਣਾ ਕੇ ਛਕਦਾ, ਇੱਥੇ ਤੇ ਨਾਲ ਸ਼ੂਦਰ ਵੀ ਬਿਠਾ ਦਿੰਦੇ ਮਹਾਰਾਜ। ਗੁਰੂ ਦੀ ਮਰਿਆਦਾ ਵੱਖਰੀ ਹੈ, ਇਹਨਾਂ ਹਿੰਦੂ ਵੀਰਾਂ ਦੀ ਵੱਖਰੀ ਹੈ, ਆਪਣਾ ਬਣਾ ਕੇ ਸੁਚਮਤਾ ਦਾ ਨਾਲ ਬ੍ਰਾਹਮਣ ਛਕਦਾ। ਸੋਚ 'ਚ ਪੈ ਗਿਆ, ਵਿਚਾਰ 'ਚ ਪੈ ਗਿਆ, ਮੈਂ ਕੀ ਕਰਾਂ ਕੀ ਕਰਾਂ। ਆਖਰ ਫੈਸਲਾ ਲਿਆ ਵੀ ਮੈਂ ਨਹੀਂ ਕਰਨੇ ਦਰਸ਼ਨ। ਉਹ ਜਾ ਰਿਹਾ ਸੀ ਗੰਗਾ ਦੇ ਦਰਸ਼ਨਾਂ ਨੂੰ ਜਾ ਰਿਹਾ ਸੀ, ਹਰਿਦੁਆਰ ਨੂੰ ਜਾ ਰਿਹਾ ਸੀ। ਕਹਿੰਦਾ ਚੱਲ ਮੈਂ ਉੱਧਰ ਚੱਲਣਾ, ਮੈਂ ਆਪਣੇ ਧਰਮ ਤੇ ਪੱਕਾ ਰਹਿਣਾ। ਪਰ ਜਦੋਂ ਜਾਂਦਾ ਹੈ ਨਾ, ਬੜੀ ਮਨ ਦੇ ਵਿੱਚ ਉਹਦੇ ਹੀਨਤਾ ਹੈ, ਬੜੀ ਮਨ 'ਚ ਸੋਚ ਹੈ ਵੀ ਮੈਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਬਿਨਾਂ ਆ ਗਿਆ। ਪਿਆਰ ਬੜਾ ਕਰਦਾ ਸੀ, ਪਰ ਆਪਣੀ ਮਰਿਆਦਾ ਤੋਂ ਵੀ ਨਹੀਂ ਸੀ ਪਿੱਛੇ ਹਟਣਾ ਚਾਹੁੰਦਾ। ਰਸਤੇ 'ਚ ਗਿਆ, ਜਦੋਂ ਰਾਤਰੀ ਹੋਈ, ਰਾਤਰੀ ਦੇ ਵੇਲੇ ਉਸ ਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਉਹ ਜਿੱਥੇ ਜਾ ਰਿਹਾ ਨਾ ਦਰਸ਼ਨ ਮਿਲੇ ਕਰਨ, ਉਹਨੂੰ ਆਭਾਸ ਹੋਇਆ ਵੀ ਉੱਥੇ ਗੁਰੂ ਸਾਹਿਬ ਮਹਾਰਾਜ ਖੜੇ ਨੇ, ਉੱਥੇ ਸਤਿਗੁਰੂ ਮਹਾਰਾਜ ਜੀ ਖੜੇ ਨੇ, ਤੇ ਉੱਥੇ ਵੀ ਉਸ ਨੂੰ ਜਾ ਕੇ ਵੀ ਸੁੱਖ ਨਹੀਂ ਮਿਲ ਰਿਹਾ, ਉੱਥੇ ਜਾ ਕੇ ਵੀ ਭਟਕ ਰਿਹਾ ਹੈ। ਮਨ ਦੇ ਵਿੱਚ ਸਾਰੀ ਰਾਤ ਤੋਖਲੀ ਲੱਗੀ ਰਹੀ, ਚੈਨ ਨਹੀਂ ਮਿਲਿਆ, ਭਟਕਣਾ ਰਹੀ, ਇੱਕ ਪਲ ਦੀ ਨੀਂਦ ਨਹੀਂ ਲਈ। ਸੁਪਨਿਆਂ ਦੇ ਵਿੱਚ ਇੰਨਾ ਦੁੱਖ ਪਾਇਆ, ਇੰਨਾ ਦੁੱਖ ਪਾਇਆ, ਸਵੇਰੇ ਉੱਠਿਆ ਤੇ ਉੱਥੋਂ ਹੀ ਆਪਣਾ ਸਫ਼ਰ ਵਾਪਸ ਨੂੰ ਮੋੜ ਲਿਆ ਗੁਰੂ ਸਾਹਿਬ ਵੱਲ ਨੂੰ, ਵੀ ਛੱਡ ਮਨਾ, ਮੈਂ ਗੁਰੂ ਨੂੰ ਛੱਡ ਕੇ ਕਿੱਥੇ ਜਾ ਰਿਹਾ, ਮੈਨੂੰ ਨਹੀਂ ਕੁਝ ਸੁੱਖ ਮਿਲਣਾ। ਉੱਥੇ ਗਿਆ ਵਾਪਸ, ਜਾ ਕੇ ਸਿੱਖਾਂ ਨੇ ਪਹਿਚਾਣ ਲਿਆ ਕਿ ਪੰਡਤ ਜੀ ਤੁਸੀਂ ਫੇਰ ਆ ਗਏ, ਤੁਹਾਨੂੰ ਦੱਸਿਆ ਸੀ ਕੱਲ੍ਹ ਵੀ। ਕਹਿੰਦੇ ਸਿੱਖੋ ਮੈਂ ਤਾਂ ਪ੍ਰਸ਼ਾਦਾ ਛਕਣ ਆਇਆ, ਮੈਨੂੰ ਦੱਸੋ ਬੈਠਣਾ ਕਿੱਥੇ ਹੈ। ਕਹਿੰਦੇ ਜੀ ਲੱਗੀ ਪੰਗਤ, ਬਹਿ ਜਾਓ। ਤੇ ਬਿਠਾਇਆ ਵੀ ਕਿੱਥੇ, ਬਿਲਕੁਲ ਸ਼ੂਦਰ ਦੇ ਨਾਲ, ਜਿਹਨੂੰ ਨੀਵਾਂ ਨੀਵਾਂ ਕਹਿੰਦੇ ਸਨ, ਉਹਦੇ ਨਾਲ ਬਿਠਾਇਆ। ਬੈਠੇ, ਪ੍ਰਸ਼ਾਦਾ ਛਕਿਆ, ਛਕਿਆ ਤੇ ਫਿਰ ਕਹਿੰਦੇ ਹੁਣ ਕਰ ਸਕਦੇ? ਕਹਿੰਦੇ ਜੀ ਹਾਂ, ਹੁਣ ਦਰਸ਼ਨ ਕਰ ਸਕਦੇ ਹੋ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕੋਲ ਗਏ, ਮਹਾਰਾਜ ਜਾਨੀ ਜਾਣ, ਕਹਿੰਦੇ ਪੰਡਤ ਜੀ ਇੰਨਾ ਰਾਹ ਅਗਾਂਹ ਪੈਂਡਾ ਤੈਅ ਕਰਕੇ ਤੇ ਫਿਰ ਅੱਧ ਚੋਂ ਵਾਪਸ ਮੁੜ ਕੇ ਆਏ ਹੋ, ਜੇ ਪਹਿਲਾਂ ਹੀ ਆ ਜਾਂਦੇ ਤੇ ਚੰਗਾ ਨਹੀਂ ਸੀ। ਹੈਰਾਨ ਹੋ ਗਿਆ ਵੀ ਇਹ ਗੱਲ ਦਾ ਤੇ ਕਿਸੇ ਨੂੰ ਪਤਾ ਹੀ ਨਹੀਂ, ਤੇ ਮਹਾਰਾਜ ਕਿੱਥੋਂ ਚਰਨਾਂ ਤੇ ਲਿਪਟ ਗਏ। ਇਸ ਤਰ੍ਹਾਂ ਸਤਿਗੁਰੂ ਜੀ ਨਾਲ ਜੋੜ ਲੈਂਦੇ ਸਨ ਸੰਗਤ ਨੂੰ, ਦੁਨੀਆ ਨੂੰ, ਸਮਾਜ ਦਾ ਭਲਾ ਕਰਕੇ। ਤੇ ਮਾਫ ਕਰਿਓ, ਅਸੀਂ ਕਹਿੰਦੇ ਹਾਂ ਵੀ ਅਸੀਂ ਹੀ ਸਹੀ ਹਾਂ, ਸਾਨੂੰ ਗੁਰੂ ਸਾਹਿਬ ਮਹਾਰਾਜ ਅੱਗੇ ਝੁਕਣਾ ਆਉਣਾ ਚਾਹੀਦਾ। ਗੁਰੂ ਮਹਾਰਾਜ ਜੀ ਦੀ ਗੱਲ ਨੂੰ, ਗੁਰੂ ਮਹਾਰਾਜ ਜੀ ਦੇ ਬਚਨਾਂ ਨੂੰ, ਗੁਰੂ ਮਹਾਰਾਜ ਦੀ ਮਰਿਆਦਾ ਨੂੰ ਮੰਨਣਾ ਆਉਣਾ ਚਾਹੀਦਾ। ਮੈਂ ਬੇਨਤੀ ਕਰ ਰਿਹਾ ਸੀ ਕਿ ਅਸੀਂ ਗੁਰੂ ਦੀ ਮਰਿਆਦਾ ਨੂੰ ਧਿਆਨ ਵਿੱਚ ਰੱਖੀਏ, ਗੁਰੂ ਜੀ ਦੀ ਮਰਿਆਦਾ ਤਾਬਿਆ ਤੇ ਬੈਠੀਏ ਤੇ ਚੌਂਕੜੀ ਮਾਰ ਕੇ ਬੈਠੀਏ। ਬਿਨਾਂ ਚੌਂਕੜੇ ਤੋਂ ਤਾਬਿਆ ਨਹੀਂ ਬੈਠਣਾ। ਜੇ ਨਹੀਂ ਬੈਠਿਆ ਜਾਂਦਾ ਨਾ ਚੌਂਕੜਾ ਮਾਰ ਕੇ, ਫਿਰ ਨਹੀਂ ਬੈਠਣਾ। ਇਹ ਮਰਿਆਦਾ ਹੈ, ਬੇਸ਼ੱਕ ਕਿਸੇ ਨੂੰ ਨਾ ਸਹੀ ਲੱਗੇ, ਪਰ ਇਹੀ ਮਰਿਆਦਾ। ਜੇ ਵੈਸੇ ਥੋੜ੍ਹਾ ਬਹੁਤਾ ਕੋਈ ਦਿੱਕਤ ਹੋਈ ਹੈ, ਬੰਦਾ ਪਾਸਾ ਥੋੜ੍ਹਾ ਜਿਹਾ ਕਰ ਸਕਦਾ 1-2 ਸੈਕਿੰਡ ਦੇ ਵਿੱਚ, ਪਰ ਤਾਬਿਆ ਤੇ ਚੌਂਕੜਾ ਮਾਰ ਕੇ ਬੈਠਣ ਦੀ ਮਰਿਆਦਾ ਹੈ। ਜੇ ਕਿਸੇ ਤੋਂ ਚੌਂਕੜਾ ਨਹੀਂ ਵੱਜਦਾ, ਉਹ ਨਹੀਂ ਬਹਿ ਸਕਦਾ, ਇਹ ਮਰਿਆਦਾ।
ਹੱਥ ਧੋ ਕੇ ਬਹਿਣਾ, ਸੁੱਚੇ ਹੋ ਕੇ ਬਹਿਣਾ, ਚੌਂਕੜਾ ਮਾਰ ਕੇ ਬਹਿਣਾ, ਗਲ 'ਚ ਹਜੂਰੀਆ ਲੈ ਕੇ ਬਹਿਣਾ, ਸਿਰ ਪੂਰਾ ਢੱਕਿਆ ਹੋਇਆ ਹੋਵੇ, ਦਸਤਾਰ ਹੋਏ, ਕੋਈ ਬੀਬੀ ਹੈ ਤਾਂ ਸਿਰ 'ਤੇ ਪੂਰੀ ਚੁੰਨੀ ਹੋਵੇ। ਈਵਨ ਮਰਿਆਦਾ ਤੇ ਹੋਰ ਵੀ ਅੱਗੇ ਬੜਾ ਕੁਛ ਕਹਿੰਦੀ ਹੈ, ਬੀਬੀਆਂ ਨੇ ਕੋਈ ਐਸੀ ਚੀਜ਼ ਜਿਵੇਂ ਹਾਰ ਸ਼ਿੰਗਾਰ ਵਾਲੀ ਉਹ ਵੀ ਨਹੀਂ ਕੀਤੀ ਹੋਣੀ ਚਾਹੀਦੀ ਜੇ ਤਾਬਿਆਂ 'ਤੇ ਬਹਿਣਾ। ਉਹ ਚੀਜ਼ਾਂ ਸਾਰੀਆਂ ਨਹੀਂ ਹੋਣੀਆਂ ਚਾਹੀਦੀਆਂ। ਮਰਿਆਦਾ ਦੇ ਵਿੱਚ ਤੇ ਨੱਕ ਛੇਦਕ, ਕੰਨ ਛੇਦਕ ਗਹਿਣੇ ਇਹ ਵੀ ਸਾਡੇ ਮਨ੍ਹਾ ਕੀਤੇ ਗਏ ਨੇ ਵੀ ਸਰੀਰ ਨੂੰ ਵਿੰਨ ਕੇ ਜਿਹੜੇ ਗਹਿਣੇ ਨੇ ਨਾ ਉਹ ਵੀ ਨਹੀਂ ਪਾਣੇ। ਸਾਡੇ ਗੁਰੂ ਸਾਹਿਬਾਂ ਨੇ ਗਹਿਣੇ ਪਹਿਨੇ ਨੇ ਬੇਸ਼ੱਕ, ਹੱਥ ਵਿੱਚ ਮਹਾਰਾਜ ਕੰਗਣ ਪਾਇਆ ਕਰਦੇ ਸਨ, ਕੀਮਤੀ ਹਾਰ ਕੈਂਠੇ ਪਾਇਆ ਕਰਦੇ ਸਨ, ਉਹ ਪਾ ਸਕਦੇ ਹੋ, ਪਰ ਜਿਹੜੇ ਸਰੀਰ ਨੂੰ ਛੇਦਕ ਗਹਿਣੇ ਹੁੰਦੇ ਨੇ ਨਾ, ਛੇਦ ਕੇ ਵਿੰਨ ਕੇ ਪਾਏ ਜਾਂਦੇ ਨੇ, ਉਹ ਮਰਿਆਦਾ 'ਚ ਲਿਖੇ ਨੇ ਵੀ ਨਹੀਂ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਪੜ੍ਹੋ, ਉਹਦੇ 'ਚ ਸਾਰਾ ਕੁਝ ਲਿਖਿਆ ਹੋਇਆ ਹੈ। ਕਹਿੰਦੇ ਨੱਕ ਛੇਦਕ ਔਰ ਕੰਨ ਛੇਦਕ ਜਿਹੜੇ ਗਹਿਣੇ ਨੇ ਉਹ ਬਿਲਕੁਲ ਨਹੀਂ ਪਹਿਨਣੇ ਇੱਕ ਸਿੱਖ ਨੇ ਖਾਸ ਕਰਕੇ। ਦੂਸਰੇ ਜੇ ਤੁਹਾਨੂੰ ਚੰਗਾ ਲੱਗਦਾ ਹੈ ਕੋਈ ਗਲ 'ਚ ਹਾਰ ਪਾਉਣਾ ਪਾ ਸਕਦੇ ਹੋ, ਕੋਈ ਕੰਗਣ ਪਾਉਣਾ ਸੋਨੇ ਦਾ ਮਹਿੰਗੇ ਤੋਂ ਮਹਿੰਗਾ ਪਾ ਸਕਦੇ ਹੋ, ਉਹਦੇ 'ਚ ਕੋਈ ਮਨਾਹੀ ਨਹੀਂ। ਸਾਡੇ ਗੁਰੂ ਸਾਹਿਬ ਆਪ ਪਹਿਨਦੇ ਰਹੇ ਨੇ। ਪਰ ਇੱਥੇ ਇਹ ਗੱਲ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਪਹਿਨਾਏ, ਇੱਕ ਕੰਗਣ ਪਹਿਨਾਇਆ, ਉਹਨਾਂ ਨੇ ਨਾ ਸੁੱਟਤਾ। ਆਪ ਜੀ ਨੂੰ ਇਤਿਹਾਸ ਦਾ ਪਤਾ ਹੈ। ਮਾਤਾ ਜੀ ਆਏ ਤੇ ਕਹਿੰਦੇ ਪੁੱਤਰ ਕੰਗਣ ਸੀ ਤੇਰੇ, ਬੜਾ ਕੀਮਤੀ ਸੀ, ਕਿੱਥੇ ਸੁੱਟਿਆ ਈ? ਕਹਿੰਦੇ ਜੀ ਆਓ ਦੱਸਦਾ, ਨਾਲ ਲੈ ਕੇ ਦੂਜਾ ਜਿਹੜਾ ਪਾਇਆ ਸੀ ਲਾਹ ਕੇ ਉਹ ਵੀ ਸੁੱਟਤਾ। ਕਹਿੰਦੇ ਮਾਤਾ ਜੀ ਉੱਥੇ ਸੁੱਟਿਆ। ਆਹ ਭਾਵ ਹੋਣਾ ਚਾਹੀਦਾ। ਜੇ ਅਸੀਂ ਪਾਣੀ ਹੈ ਨਾ ਕੋਈ ਚੀਜ਼ ਪਾ ਕੇ ਇਹ ਨਾ ਵਿਖਾਵਾ ਕਰੀਏ ਵੀ ਆਹ ਦੇਖੋ ਮੈਂ ਲੱਖ ਦਾ ਪਾਈ ਫਿਰਨਾ, 2 ਲੱਖ ਦਾ ਪਾਈ ਫਿਰਨਾ, 10 ਤੋਲੇ ਦਾ, 5 ਤੋਲੇ ਦਾ ਪਾਈ ਫਿਰਨਾ, ਆਹ ਨਾ ਹੋਵੇ। ਭਾਵ ਫਿਰ ਗੁਰੂ ਸਾਹਿਬਾਂ ਵਰਗਾ ਹੋਣਾ ਚਾਹੀਦਾ। ਜੇ ਪਾਣਾ ਵਿਖਾਵੇ ਦਾ ਨਹੀਂ, ਜਦੋਂ ਤਿਆਗਣਾ ਤਾਂ ਇੱਕ ਨਿਮਖ ਵੀ ਨਹੀਂ ਸੋਚਣਾ, ਆਹ ਲੋ ਜੀ ਆ ਗਿਆ ਜੇ ਪਾਣੀ 'ਚ। ਹੀਰਾ ਦਿੱਤਾ ਸੀ ਲਿਆ ਕੇ ਮਹਾਰਾਜ ਜੀ ਨੂੰ, ਮਹਾਰਾਜ ਜੀ ਗੁਰਗੱਦੀ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਰਾਜ ਤਖਤ ਦਵਾਉਂਦੇ ਰਹੇ। ਜਦੋਂ ਤਖਤ ਦਵਾਇਆ ਤਾਂ ਸਤਿਗੁਰੂ ਮਹਾਰਾਜ ਜੀ ਦੇ ਕੋਲ ਰਾਜਾ ਆਇਆ ਤੇ ਰਾਜੇ ਨੇ ਆ ਕੇ ਬੜਾ ਕੀਮਤੀ ਹੀਰਾ ਦਿੱਤਾ ਤੇ ਮਹਾਰਾਜ ਜੀ ਨੇ ਉਹ ਚੱਕ ਕੇ ਵਗਾਹ ਕੇ ਗੋਦਾਵਰੀ 'ਚ ਮਾਰਿਆ। ਕਹਿੰਦਾ ਜੀ ਮਹਾਰਾਜ ਜੇ ਨਹੀਂ ਸੀ ਲੈਣਾ ਤਾਂ ਮੈਨੂੰ ਵਾਪਸ ਦੇ ਦਿੰਦੇ। ਮਹਾਰਾਜ ਕਹਿੰਦੇ ਲੈ ਮਾਰ ਧਿਆਨ, ਤੂੰ ਦੇਖ ਲੈ ਭਰੀ ਪਈ ਨਹਿਰ ਨਦੀ, ਜਿੰਨੇ ਚਾਹੀਦੇ ਕੱਢ ਲੈ। ਦੇਖਿਆ ਤੇ ਹੈਰਾਨ ਹੋ ਗਿਆ, ਇੰਨੇ ਹੀਰੇ ਮਹਾਰਾਜ ਮੈਂ ਤੁਹਾਨੂੰ ਕੀ ਦਿਆਂ। ਜਿਹੜੇ ਸਤਿਗੁਰੂ ਆਪ ਗੁਣਾਂ ਦੇ ਖਾਨੇ ਸੀ ਉਹਨਾਂ ਨੂੰ ਕੁਛ ਨਹੀਂ ਦੇ ਸਕਦੇ। ਅਸੀਂ ਗੁਰੂ ਕੋਲ ਕੁਝ ਸਾਧ ਸੰਗਤ ਜੀ ਦੇਣ ਨਹੀਂ ਆਉਂਦੇ, ਗੁਰੂ ਸਾਹਿਬ ਤੋਂ ਲੈਣ ਆਉਂਦੇ ਹਾਂ। ਗੁਰੂ ਸਾਹਿਬ ਜੀ ਤੋਂ ਪ੍ਰਾਪਤੀ ਦੀ ਇੱਛਾ ਰੱਖੀਏ। ਜੇ ਦਾਤਾ ਮੰਗਦੇ ਹਾਂ ਤਾਂ ਸਿੱਖਿਆ ਵੀ ਗੁਰੂ ਸਾਹਿਬ ਜੀ ਤੋਂ ਹੀ ਲੈਣੀ ਹੈ ਕਿ ਮਹਾਰਾਜ ਸਾਨੂੰ ਸਿੱਖਿਆ ਦਿਓ, ਮਤ ਦਿਓ, ਸੁਮਤ ਦਿਓ। ਹਰ ਗੁਣ ਗਾਵੈ ਮਤ ਉੱਤਮ ਹੋਏ, ਸਹਿਜੇ ਸਹਿਜ ਸਮਾਵੈ ਸੋਏ। ਇਸ ਤਰ੍ਹਾਂ ਹਰੀ ਦੇ ਗੁਣ ਗਾਉਂਦਿਆਂ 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 ਮਤ ਉੱਤਮ ਕਰਨੀ ਹੈ ਅਸੀਂ, ਮਤ ਉੱਚੀ ਕਰਨੀ ਹੈ। ਸਾਡੀ ਮੱਤ ਉੱਚੀ ਹੋ ਜਾਏ, ਸਾਨੂੰ ਇੱਕ ਇੱਕ ਚੀਜ਼ ਦਾ ਪਤਾ ਹੋਏ ਵੀ ਮਰਿਆਦਾ ਕੀ ਹੈ, ਰੁਮਾਲਾ ਸਾਹਿਬ ਕਿਵੇਂ ਚੁੱਕਣਾ ਹੈ, ਮਹਾਰਾਜ ਦਾ ਪਾਠ ਕਿਵੇਂ, ਹੁਕਮਨਾਮਾ ਕਿਵੇਂ, ਸਾਰੀ ਮਰਿਆਦਾ ਪਹਿਲਾਂ ਪਤਾ ਹੋਵੇ, ਫਿਰ ਅਸੀਂ ਇਹ ਪੌੜੀ ਅੱਗੇ ਵਧਾਈਏ। ਅਸੀਂ ਸਿੱਧਾ ਹੀ ਡਾਇਰੈਕਟ ਮਹਾਰਾਜ ਦੀ ਦਿੱਤੀ ਆਜ਼ਾਦੀ ਦਾ, ਖੁੱਲ੍ਹ ਦਾ ਫਾਇਦਾ ਚੁੱਕਦੇ ਹਾਂ, ਨਾ ਪਤਾ ਹੋ ਕੇ ਫਿਰ ਗਲਤੀਆਂ ਕਰਨੇ ਹਾਂ, ਗਲਤੀਆਂ ਦੀ ਫਿਰ ਭੁੱਲਣਾ ਹੁੰਦੀ ਹੈ, ਭੁੱਲਣਾ ਦੇ ਫਿਰ ਅਸੀਂ ਕਹਿੰਦੇ ਹਾਂ ਵੀ ਸਾਡੇ ਦੁੱਖ ਹੋ ਗਿਆ ਤੇ ਆਹ ਪਰੇਸ਼ਾਨੀ ਹੋ ਗਈ, ਆਹ ਮੁਸ਼ਕਲ ਹੋ ਗਈ।
ਚਾਹੀਦਾ ਕਮਾਣ ਪੁੰਨ ਆਏ ਸੀ ਤੇ ਕਮਾ ਕੇ ਪਾਪ ਚਲੇ ਜਾਈਏ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਐਸਾ ਕੰਮ ਕਦੇ ਵੀ ਨਾ ਕਰੋ ਜਿਹਦੇ 'ਚ ਅੰਤ ਪਛਤਾਵਾ ਆਏ। ਮਹਾਰਾਜ ਕਹਿੰਦੇ ਅੱਗੇ, ਦੂਜੈ ਭਾਏ ਨਾ ਸੇਵਿਆ ਜਾਏ, ਹਉਮੈ ਮਾਇਆ ਮਹਾ ਬਿਖ ਖਾਏ। ਭਾਈ ਦੂਜੇ ਭਾਏ 'ਚ, ਹੋਰ ਕਿਸੇ ਪਿਆਰ 'ਚ ਜੇ ਪੈ ਕੇ ਪੂਜਣ ਲੱਗਾਂਗੇ ਤਾਂ ਨਹੀਂ ਪੂਜਿਆ ਜਾਣਾ। ਪੁੱਤ ਕੁਟੰਬ ਗ੍ਰਹਿ ਮੋਹਿਆ ਮਾਏ, ਮਨਮੁਖ ਅੰਧਾ ਆਵੈ ਜਾਏ। ਸਾਡੇ ਪੁੱਤਰ, ਪਰਿਵਾਰ, ਇਹਨਾਂ ਦੇ ਮੋਹ ਮਾਇਆ ਦੇ ਵਿੱਚ ਇਨਸਾਨ ਕਹਿੰਦੇ ਮਨਮੁਖ ਜਿਹੜਾ ਹੈ ਖਚਿਤ ਹੋਇਆ ਪਿਆ ਹੈ। ਹਰ ਹਰ ਨਾਮ ਦੇਵੈ ਜਨ ਸੋਏ, ਅਨਦਿਨ ਭਗਤ ਗੁਰ ਸ਼ਬਦੀ ਹੋਏ। ਜਦੋਂ ਹਰੀ ਦਾ ਨਾਮ ਜਪਦਿਆਂ ਜਪਦਿਆਂ ਕਿਸੇ ਜਨ ਨੇ ਪ੍ਰਾਪਤ ਕਰ ਲਿਆ, ਅਨਦਿਨ ਭਗਤ, ਫਿਰ ਦਿਨ ਤੇ ਰਾਤ ਗੁਰੂ ਦੇ ਸ਼ਬਦ 'ਚ ਜੁੜ ਕੇ ਭਗਤੀ ਹੁੰਦੀ ਹੈ। ਗੁਰਮੁਖ ਵਿਰਲਾ ਬੂਝੈ ਕੋਏ, ਨਾਨਕ ਨਾਮ ਸਮਾਵੈ ਸੋਏ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਇਸ ਗੁਰਮਤਿ ਨੂੰ ਬੁੱਝ ਸਕਦਾ ਹੈ, ਸਮਝ ਸਕਦਾ ਹੈ।